ਹਾਲੇਲੂਇਆ।
ਬੱਚਿਆਂ ਵਾਲੀ ਆਸ।
ਕਿੱਦਾਂ ਦੀ ਆਸ ਸਾਡੀ? ਕਿੱਦਾਂ ਦੀ ਆਸ?
ਬੱਚਿਆਂ ਵਾਲੀ।
ਕਿੱਦਾਂ ਦੀ ਆਸ ਹੋਣੀ ਚਾਹੀਦੀ ਹੈ? ਬੱਚਿਆਂ ਵਾਲੀ ਆਸ ਲੈ ਕੇ ਜਦੋਂ ਤੁਸੀਂ ਪਰਮੇਸ਼ਵਰ ਕੋਲ ਆਵੋਗੇ, ਬੱਚਿਆਂ ਨੂੰ ਆਸ ਹੁੰਦੀ ਏ ਕਿ ਮੈਂ, ਬੱਚਾ ਦੇਖੋ ਆਪਣੇ ਆਪ ਕੁਝ ਖਰੀਦ ਨਹੀਂ ਸਕਦਾ, ਕੁਝ ਕਮਾ ਨਹੀਂ ਸਕਦਾ, ਕੁਝ ਲੈ ਨਹੀਂ ਸਕਦਾ, ਹਨਾ? ਤੇ ਬੱਚੇ ਦਾ ਆਪਣਾ ਕੋਈ ਜ਼ੋਰ ਨਹੀਂ ਹੁੰਦਾ, ਉਹਦੀ ਆਸ ਹੁੰਦੀ ਹੈ ਕਿ ਮੇਰਾ ਮਾਂ ਪਿਓ ਹੈਗਾ ਆ, ਮੇਰਾ ਕੀ ਹੈ? ਮਾਂ ਪਿਓ ਹੈਗਾ ਆ, ਉਹ ਮੈਨੂੰ ਗੋਦੀ ਵੀ ਚੁੱਕੇਗਾ, ਉਹ ਮੈਨੂੰ ਕੱਪੜੇ ਵੀ ਦਵਾਵੇਗਾ, ਉਹ ਮੈਨੂੰ ਜੁੱਤੇ ਵੀ ਦਵਾਵੇਗਾ, ਉਹ ਮੇਰੀਆਂ ਸਾਰੀਆਂ ਲੋੜਾਂ ਨੂੰ ਪੂਰਾ ਕਰੇਗਾ, ਮੇਰਾ ਪਿਤਾ ਹੈਗਾ ਆ। ਹਾਲੇਲੂਇਆ। ਤੇ ਬੱਚਿਆਂ ਨੂੰ ਜਦੋਂ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਏ, ਜਦੋਂ ਬੱਚਿਆਂ ਨੂੰ ਲੋੜ ਪੈਂਦੀ ਏ, ਸਾਡੇ ਆਪਣੇ ਬੱਚਿਆਂ ਨੂੰ, ਤੇ ਕਿਹਦੇ ਕੋਲੋਂ ਮੰਗਦੇ ਨੇ? ਕਿਹਦੇ ਕੋਲੋਂ? ਮਾਤਾ ਪਿਤਾ ਕੋਲੋਂ। ਜੇ ਕਿਸੇ ਦੂਸਰੇ ਕੋਲੇ ਚਲੇ ਜਾਣ ਵੀ ਸਾਨੂੰ ਆਹ ਚੀਜ਼ ਲੈ ਦਿਓ, ਬੋਲੋ ਵੀ, ਨਾ ਤੇ ਬੱਚੇ ਜਾ ਕੇ ਮੰਗਣਗੇ ਤੇ ਨਾ ਕੋਈ ਲੈ ਕੇ ਦੇਵੇਗਾ। ਨਾ ਮੰਗਣਗੇ ਜਾ ਕੇ ਬੱਚੇ। ਬੱਚਿਆਂ ਨੂੰ ਵੀ ਇੰਨਾ ਪਤਾ ਹੈ ਕਿ ਸਾਡਾ ਸੰਸਾਰਿਕ ਪਿਤਾ ਆ ਇੱਕ, ਸਾਡੀ ਸੰਸਾਰਿਕ ਮਾਤਾ ਆ ਇੱਕ, ਤੇ ਕੋਈ ਵੀ ਸਾਨੂੰ ਲੋੜ ਹੈ, ਕੋਈ ਦੁੱਖ ਹੈ, ਕੋਈ ਤਕਲੀਫ ਹੈ, ਅਸੀਂ ਆਪਣੇ ਸੰਸਾਰਿਕ ਮਾਤਾ ਪਿਤਾ ਨੂੰ ਉਹਦੇ ਗਲ ਨਾਲ ਲੱਗਣਾ ਤੇ ਉਹਨੂੰ ਜਾ ਕੇ ਦੱਸਣਾ ਹੈ ਤੇ ਉਹਦੇ ਕੋਲੋਂ ਮੰਗਣਾ ਹੈ। ਬੱਚਿਆਂ ਵਾਲੀ ਆਸ ਜਦੋਂ ਤੁਹਾਡੀ ਤੁਹਾਡੇ ਪਰਮੇਸ਼ਵਰ ਤੇ ਹੋ ਜਾਵੇਗੀ, ਜਿੱਦਾਂ ਬੱਚੇ ਆਪਣੇ ਮਾਤਾ ਪਿਤਾ ਕੋਲੇ ਭੱਜੇ ਆਉਂਦੇ ਨੇ, ਕੋਈ ਚੀਜ਼ ਚਾਹੀਦੀ ਹੈ, ਤੇ ਜਦੋਂ ਉਦਾਂ ਦੀ ਆਸ ਲੈ ਕੇ ਤੁਸੀਂ ਪਰਮੇਸ਼ਵਰ ਦੇ ਵੱਲ ਭੱਜੇ ਆਵੋਗੇ, ਤੇ ਪਰਮੇਸ਼ਵਰ ਕਿਉਂ ਨਾ ਪੂਰਿਆਂ ਕਰਨਗੇ? ਹਾਲੇਲੂਇਆ।
ਹਾਲੇਲੂਇਆ।
ਅੱਜ ਤੋਂ ਬੰਨ੍ਹ ਲਓ ਆਪਣੇ ਪੱਲੇ ਕਿ ਮੈਂ ਆਪਣੇ ਪ੍ਰਭੂ ਦੇ ਘਰ ਵਿੱਚ ਆਉਣਾ ਹੈ, ਇੱਕ ਆਸ ਲੈ ਕੇ, ਬੱਚਿਆਂ ਵਾਲੀ ਆਸ ਲੈ ਕੇ, ਤੇ ਮੈਂ ਸਿਰਫ ਮੰਗਣਾ ਤੇ ਮੰਗਣਾ ਆਪਣੇ ਪਿਤਾ ਕੋਲੋਂ, ਆਪਣੇ ਪਰਮੇਸ਼ਰ ਕੋਲੋਂ, ਔਰ ਆਪਣੇ ਪਰਮੇਸ਼ਵਰ ਦੇ ਘਰ ਵਿੱਚ ਆਸ ਲੈ ਕੇ, ਬੱਚਿਆਂ ਵਾਲੀ ਆਸ ਲੈ ਕੇ ਮੈਂ ਵੀ ਆਵਾਂਗਾ, ਮੈਂ ਵੀ ਆਵਾਂਗੀ। ਮੇਰਾ ਪਰਮੇਸ਼ਵਰ ਮੈਨੂੰ ਚੁੱਕ ਕੇ ਗਲ ਨਾਲ ਲਾਏਗਾ, ਉਹ ਮੇਰੀਆਂ ਲੋੜਾਂ ਨੂੰ ਪੂਰੀਆਂ ਕਰੇਗਾ। ਹਾਲੇਲੂਇਆ। ਹਾਲੇਲੂਇਆ। ਹਾਂਜੀ।
ਹੇ ਯਹੋਵਾ, ਮੇਰਾ ਦਿਲ ਹੰਕਾਰੀ ਨਹੀਂ।
ਨੰਬਰ 1 ਤੇ ਪਰਮੇਸ਼ਵਰ ਨਹੀਂ ਚਾਹੁੰਦੇ ਕਿ ਉਹਦੇ ਬੱਚਿਆਂ ਦਾ ਦਿਲ ਹੰਕਾਰੀ ਹੋ ਜਾਵੇ। ਕੁਝ ਗੱਲਾਂ ਨੇ ਇੱਥੇ।
ਪ੍ਰਭੂ ਦਾ ਦਾਸ ਦਾਊਦ ਕਹਿ ਰਿਹਾ ਕਿ ਪਰਮੇਸ਼ਰ, ਮੇਰੇ ਦਿਲ ਨੂੰ ਜਾਂਚ, ਮੇਰੇ ਦਿਲ ਨੂੰ ਪਰਖ, ਮੇਰਾ ਦਿਲ ਹੰਕਾਰੀ ਨਹੀਂ ਹੈ। ਤੇ ਹੰਕਾਰ ਜਿਹੜਾ ਆ, ਉਹ ਪਰਮੇਸ਼ਰ ਨੂੰ ਪਸੰਦ ਨਹੀਂ ਹੈ। ਕਿਸੇ ਚੀਜ਼ ਦਾ ਵੀ ਕੋਈ ਵੀ ਹੰਕਾਰ ਅਸੀਂ ਨਹੀਂ ਕਰਨਾ ਹੈਗਾ। ਦੀਨਤਾ, ਨਮਰਤਾ ਨਾਲ ਜਦੋਂ ਤੁਸੀਂ ਆਪਣੇ ਪਰਮੇਸ਼ਰ ਕੋਲੇ ਆਸ ਰੱਖ ਕੇ ਆਓਗੇ, ਤੇ ਆਸ ਲਿਖਿਆ ਆ ਸ਼ਰਮਿੰਦਾ ਹੋਣ ਨਹੀਂ ਦਿੰਦੀ। ਆਸ ਸ਼ਰਮਿੰਦਾ ਹੋਣ ਨਹੀਂ ਦਿੰਦੀ। ਆਸਾਂ ਤੁਹਾਡੀਆਂ ਤੁਹਾਡੇ ਪਰਮੇਸ਼ਰ ਤੇ ਹੋਣ। ਹਾਲੇਲੂਇਆ। ਮੇਰਾ ਦਿਲ ਹੰਕਾਰੀ ਨਹੀਂ ਹੈ। ਹਾਂਜੀ।
ਨਾ ਮੇਰੀਆਂ ਅੱਖਾਂ ਘਮੰਡ ਦੀਆਂ ਹਨ।
ਅੱਖਾਂ ਦੇ ਵਿੱਚ ਮੇਰੀਆਂ 'ਚ ਘਮੰਡ ਹੈ ਨਹੀਂਗਾ। ਅੱਜ ਪ੍ਰਾਰਥਨਾ ਕਰੋ ਪ੍ਰਭੂ ਦੇ ਅੱਗੇ, ਪਰਮੇਸ਼ਵਰ, ਮੇਰੇ ਦਿਲ ਨੂੰ ਸਾਫ਼ ਕਰੋ। ਕਿਸੇ ਕਿਸਮ ਦਾ ਵੀ ਕੋਈ ਹੰਕਾਰ ਹੈ ਮੇਰੇ ਅੰਦਰ, ਕਿਸੇ ਵੀ ਕਿਸਮ ਦਾ, ਕੋਈ ਚੀਜ਼ ਨੂੰ ਵੀ ਲੈ ਕੇ ਦੇਖੋ, ਕੁਝ ਵੀ ਹੈ, ਤੁਸੀਂ ਆਪ ਕੁਝ ਵੀ ਨਹੀਂ ਕੀਤਾ, ਤੁਹਾਡੇ ਪਰਮੇਸ਼ਵਰ ਨੇ ਤੁਹਾਨੂੰ ਬਣਾਇਆ, ਉਹਨੇ ਸਭ ਕੁਝ ਬਣਾ ਕੇ ਤੁਹਾਡੇ ਅੱਗੇ ਰੱਖਿਆ ਆ, ਤੇ ਹੰਕਾਰ ਕਿਹੜੀ ਗੱਲ ਦਾ? ਕਿਹੜੀ ਗੱਲ ਦਾ ਹੰਕਾਰ? ਪ੍ਰਾਰਥਨਾ ਕਰੋ ਪ੍ਰਭੂ ਦੇ ਅੱਗੇ ਕਿ ਪਰਮੇਸ਼ਰ, ਅੱਜ ਮੇਰੇ ਅੰਦਰੋਂ ਘਮੰਡ ਨੂੰ ਕੱਢ ਦਿਓ, ਹੰਕਾਰ ਨੂੰ ਕੱਢ ਦਿਓ, ਤੇ ਮੇਰੀਆਂ ਅੱਖਾਂ ਦੇ ਵਿੱਚ ਘਮੰਡ ਨਾ ਹੋਵੇ। ਘਮੰਡ ਵਾਲੀ ਦੁਸ਼ਟ ਆਤਮਾ, ਹੰਕਾਰੀ ਦੁਸ਼ਟ ਆਤਮਾ, ਲੂਸੀਫਰ ਨੂੰ ਘਮੰਡ ਹੋਇਆ ਤੇ ਉੱਤੋਂ ਸੁੱਟਿਆ ਗਿਆ। ਉਹ ਦੁਸ਼ਟ ਆਤਮਾ ਆ। ਅੱਜ ਪ੍ਰਭੂ ਯੀਸ਼ੂ ਦੇ ਨਾਂ ਦੇ ਵਿੱਚ ਤੁਸੀਂ ਪ੍ਰਾਰਥਨਾ ਕਰੋ ਕਿ ਉਹ ਸਦਾ ਲਈ ਤੁਹਾਡੇ ਤੋਂ, ਤੁਹਾਡੇ ਬੱਚਿਆਂ ਤੋਂ ਹਮੇਸ਼ਾ ਲਈ ਦੂਰ ਹੋ ਜਾਵੇ। ਔਰ ਪਰਮੇਸ਼ਰ ਦਾ ਪ੍ਰੇਮ, ਪਰਮੇਸ਼ਰ ਦੀ ਨਮਰਤਾ, ਪ੍ਰਭੂ ਯੀਸ਼ੂ ਦੀ ਦਇਆ, ਉਹਦਾ ਤਰਸ, ਉਹਦੀ ਦੀਨਤਾ, ਉਹ ਸਾਡੇ ਅੰਦਰ ਆ ਜਾਵੇ। ਹਾਲੇਲੂਇਆ, ਹਾਲੇਲੂਇਆ। ਹਾਂਜੀ।
ਅਤੇ ਜਿਹੜੀਆਂ ਗੱਲਾਂ ਮੇਰੇ ਲਈ ਵੱਡੀਆਂ ਤੇ ਅਚਰਜ ਸਨ, ਮੈਂ ਉਹਨਾਂ ਵਿੱਚ ਦਖਲ ਨਹੀਂ ਦਿੰਦਾ।
ਜਿਹੜੀਆਂ ਗੱਲਾਂ ਮੇਰੇ ਵਾਸਤੇ ਵੱਡੀਆਂ ਤੇ ਅਚਰਜ ਨੇ, ਮੈਨੂੰ ਜਿਨ੍ਹਾਂ ਗੱਲਾਂ ਦਾ ਪਤਾ ਨਹੀਂ, ਕਈ ਵਾਰੀ ਸਾਨੂੰ ਕੁਝ ਪਤਾ ਨਹੀਂ ਹੁੰਦਾ ਤੇ ਜਾ ਕੇ ਅਸੀਂ ਦਖਲਅੰਦਾਜ਼ੀ ਕਰਨੀ ਸ਼ੁਰੂ ਕਰ ਦਿੰਦੇ ਆ। ਪਤਾ ਸਾਨੂੰ ਕੁਝ ਨਹੀਂ ਹੁੰਦਾ ਤੇ ਜਾ ਕੇ ਅਸੀਂ ਦੂਜਿਆਂ ਦੇ ਕੰਮਾਂ 'ਚ ਦਖਲਅੰਦਾਜ਼ੀ ਕਰ ਦਿੰਦੇ ਆ। ਇੱਥੇ ਲਿਖਿਆ ਕਿ ਜਿਹੜੀਆਂ ਗੱਲਾਂ ਮੇਰੇ ਤੋਂ ਵੱਡੀਆਂ ਨੇ, ਮੇਰੇ ਲਈ ਵੱਡੀਆਂ ਨੇ, ਔਖੀਆਂ ਨੇ, ਅਚਰਜ ਨੇ, ਮੈਂ ਉਹਨਾਂ ਵਿੱਚ ਦਖਲਅੰਦਾਜ਼ੀ ਨਹੀਂ ਕਰਦਾ ਹੈਗਾ। ਪਰਮੇਸ਼ਰ ਦੇ ਕੁਛ ਇਹੋ ਜਿਹੇ ਭੇਤ ਨੇ, ਇਹੋ ਜਿਹੇ ਗੁੱਝੇ ਭੇਤ ਨੇ, ਜਿਹੜੇ ਸਾਨੂੰ ਪਤਾ ਹੀ ਨਹੀਂ ਹੈ। ਹਾਲੇਲੂਇਆ। ਹਾਂਜੀ।
ਨਿਸੰਗ ਮੈਂ ਆਪਣੀ ਜਾਨ ਨੂੰ
ਠੰਡਾ।
ਨਿਸੰਗ ਮੈਂ ਆਪਣੀ ਜਾਨ ਨੂੰ ਠੰਡਾ ਤੇ ਚੁੱਪ ਕਰਾ ਲਿਆ ਹੈ।
ਮੈਂ ਕੀ ਕੀਤਾ ਆ? ਮੈਂ ਆਪਣੇ ਆਪ ਨੂੰ ਪਰਮੇਸ਼ਰ ਤੇਰੀ ਸ਼ਾਂਤੀ ਦੇ ਵਿੱਚ ਰੱਖ ਲਿਆ ਆ।
ਸ਼ਾਂਤੀ ਦੇ ਵਿੱਚ ਰੱਖ ਲਿਆ ਕਿ ਮੈਂ ਚੁੱਪ ਕਰਕੇ ਤੇਰੀ ਦਇਆ ਦੀ ਉਡੀਕ ਕਰਦਾ ਵਾਂ ਪਰਮੇਸ਼ਰ। ਮੈਂ ਫਾਲਤੂ ਐਵੇਂ ਗੱਪਾਂ ਸੁੱਟੀ ਜਾਣੀਆਂ, ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰੀ ਜਾਣੀਆਂ, ਉਹਦੇ ਤੋਂ ਪਰਮੇਸ਼ਰ ਦਾ ਦਾਸ ਕਹਿ ਰਿਹਾ ਕਿ ਮੈਂ ਚੁੱਪ ਵੱਟ ਲਈ ਹੈ, ਯਾਨੀ ਕਿ ਮੈਂ ਉਹਨਾਂ ਗੱਲਾਂ ਵਿੱਚ ਦਖਲਅੰਦਾਜ਼ੀ ਨਹੀਂ ਦਿੰਦਾ ਤੇ ਮੈਂ ਚੁੱਪ ਕਰਕੇ ਦੇਖਦਾ ਵਾਂ ਤੇ ਮੈਂ ਆਪਣੇ ਆਪ ਨੂੰ ਠੰਡਾ ਕਰ ਲਿਆ, ਯਾਨੀ ਕਿ ਕ੍ਰੋਧ ਤੋਂ ਹਟਾ ਲਿਆ ਤੇ ਪ੍ਰਭੂ, ਮੈਂ ਤੇਰੀ ਸ਼ਾਂਤੀ ਦੇ ਵਿੱਚ ਆਵਾਂ, ਤੇਰੇ ਆਨੰਦ ਦੇ ਵਿੱਚ ਆਵਾਂ। ਹਾਲੇਲੂਇਆ, ਹਾਲੇਲੂਇਆ। ਹਾਂਜੀ।
ਜਿਵੇਂ ਦੁੱਧ ਛੁਡਾਇਆ ਹੋਇਆ ਬਾਲਕ ਆਪਣੀ ਮਾਂ ਨਾਲ,
ਹਾਂ।
ਹਾਂ, ਦੁੱਧ ਛੁਡਾਏ ਹੋਏ ਬਾਲਕ ਵਾਂਗ ਮੇਰੀ ਜਾਨ ਮੇਰੇ ਅੰਦਰ ਹੈ।
ਜਿੱਦਾਂ ਬੱਚੇ ਨੂੰ ਜਦੋਂ ਦੁੱਧ ਛੁਡਾਉਂਦੇ ਆ ਬੱਚੇ ਦਾ, ਤੇ ਫਿਰ ਵੀ ਉਹ ਆਪਣੀ ਮਾਂ ਦੇ ਨਾਲ ਚੰਬੜਦਾ ਰਹਿੰਦਾ ਕਿ ਨਹੀਂ? ਚੰਬੜਦਾ ਰਹਿੰਦਾ ਨਾ। ਇਸੇ ਤਰ੍ਹਾਂ ਕਹਿੰਦਾ ਪਰਮੇਸ਼ਰ, ਮੈਂ ਤੇਰੇ ਨਾਲ ਲੱਗਿਆ ਹੋਇਆ, ਉਦਾਂ ਹੀ ਮੈਂ ਤੇਰੇ ਨਾਲ ਚੰਬੜਿਆ ਹੋਇਆ, ਫਿਰ ਵੀ ਮੈਨੂੰ ਤੇਰੇ ਤੇ ਆਸ ਹੈ, ਤੇਰੇ ਤੇ ਵਿਸ਼ਵਾਸ ਹੈ, ਤੇਰੇ ਤੇ ਭਰੋਸਾ ਆ। ਮੇਰੀ ਮਾਂ ਨੇ ਬੇਸ਼ੱਕ ਮੇਰਾ ਦੁੱਧ ਛੁਡਾ ਦਿੱਤਾ ਆ, ਕਿਉਂਕਿ ਹੁਣ ਮੈਂ ਦੁੱਧ ਪੀਣ ਵਾਲਾ ਬੱਚਾ ਨਹੀਂ, ਖਾਣਾ ਖਾਣ ਵਾਲਾ ਬੱਚਾ ਬਣ ਚੁੱਕਿਆ ਵਾਂ, ਤੇ ਮੇਰੀ ਮਾਂ ਮੇਰੇ ਖਾਣੇ ਦਾ ਇੰਤਜ਼ਾਮ ਕਰੇਗੀ ਔਰ ਉਹ ਮੇਰੇ ਵਾਸਤੇ ਵਧੀਆ ਪਕਾਵੇਗੀ, ਵਧੀਆ ਬਣਾ ਕੇ ਮੈਨੂੰ ਦੇਵੇਗੀ। ਇਸੇ ਤਰ੍ਹਾਂ ਪਰਮੇਸ਼ਵਰ, ਮੈਂ ਤੇਰੇ ਤੇ ਭਰੋਸਾ ਰੱਖਦਾ, ਉਸ ਬੱਚੇ ਦੀ ਨਿਆਈਂ ਮੈਂ ਤੇਰੇ ਨਾਲ ਲਿਪਟਿਆ ਹੋਇਆ ਕਿ ਤੂੰ ਮੇਰੇ ਵਾਸਤੇ ਬੈਸਟ ਕਰੇਗਾ, ਵਧੀਆ ਕਰੇਗਾ। ਜੋ ਵੀ ਹਾਲਾਤ ਨੇ ਪਰਮੇਸ਼ਰ, ਤੂੰ ਜਾਣਦਾ ਹੈ, ਤੈਨੂੰ ਪਤਾ ਹੈ ਮੇਰੇ ਹਾਲਾਤਾਂ ਦਾ, ਪਰ ਤੂੰ ਮੇਰੇ ਵਾਸਤੇ ਬੈਸਟ ਕਰੇਗਾ। ਮੈਂ ਉਸ ਬੱਚੇ ਵਾਂਗੂ ਤੇਰੇ ਨਾਲ ਲਿਪਟਿਆ ਹੋਇਆ ਹਾਂ, ਤੇਰਾ ਪੱਲਾ ਫੜਿਆ ਹੋਇਆ। ਹਾਲੇਲੂਇਆ।
ਹੇ ਇਜ਼ਰਾਈਲ,
ਹਾਂਜੀ।
ਯਹੋਵਾ ਉੱਤੇ ਆਸ ਰੱਖ, ਹੁਣ ਤੋਂ ਲੈ ਕੇ ਸੰਦੀਪ ਕਾਲ ਤਾਈਂ।
ਹੁਣ ਤੋਂ ਲੈ ਕੇ ਸੰਦੀਪ ਕਾਲ ਤੱਕ ਕਿਹਦੇ ਤੇ ਆਸ ਰੱਖੋ? ਸਿਰਫ ਔਰ ਸਿਰਫ ਆਪਣੇ ਪਰਮੇਸ਼ਵਰ ਦੇ ਉੱਤੇ ਆਸ ਰੱਖੋ। ਉਹ ਆਸ ਜਿਹੜੀ ਜਦੋਂ ਤੁਸੀਂ ਪਰਮੇਸ਼ਰ ਤੇ ਰੱਖਦੇ ਹੋ, ਉਹ ਸ਼ਰਮਿੰਦਾ ਨਹੀਂ ਹੋਣ ਦੇਵੇਗੀ। ਜਿੱਦਾਂ ਤੁਹਾਡੇ ਬੱਚੇ ਦੌੜ ਕੇ ਆਸ ਲੈ ਕੇ ਤੁਹਾਡੇ ਕੋਲ ਆ ਜਾਂਦੇ ਨੇ, ਉਦਾਂ ਤੁਸੀਂ ਵੀ ਆਪਣੇ ਪ੍ਰਭੂ ਦੇ ਕੋਲ ਆਓ ਆਸ ਰੱਖ ਕੇ ਆਓ। ਕਿ ਭੈਣ ਨੇ ਕਿਹਾ ਕਿ ਵੀ ਮੈਂ ਪ੍ਰਾਰਥਨਾ ਕੀਤੀ ਕਿ ਪਰਮੇਸ਼ਰ, ਮੈਂ ਉੱਥੋਂ ਚੰਗੀ ਹੋ ਕੇ ਆਵਾਂਗੀ, ਤੇ ਕਹਿੰਦੇ ਉਦੋਂ ਦੀ ਮੈਂ ਬਿਲਕੁਲ ਚੰਗੀ ਹਾਂ, ਕੋਈ ਮੈਨੂੰ ਘਬਰਾਹਟ ਨਹੀਂ ਹੈ, ਕੋਈ ਮੇਰੇ ਧੜਕਣ ਨਹੀਂ ਤੇਜ਼ ਹੋਈ, ਅਸੀਂ ਆਰਾਮ ਨਾਲ ਰਾਤ ਨੂੰ ਸੌਂਦੇ ਹਾਂ, ਬੀਪੀ ਦੀ ਗੋਲੀ ਖਾਂਦੇ ਸੀ, ਉਹ ਵੀ ਛੁੱਟ ਗਈ ਹੈ। ਸੋ ਜਦੋਂ ਆਸ ਰੱਖ ਕੇ ਤੁਰ ਪਏ ਪ੍ਰਭੂ ਦੇ ਘਰ ਵੱਲ ਨੂੰ, ਕੁਛ ਮੰਗਿਆ ਤੇ ਪ੍ਰਭੂ ਨੇ ਦਿੱਤਾ। ਹਾਲੇਲੂਇਆ, ਹਾਲੇਲੂਇਆ। ਕਿੰਨੀਆਂ ਗਵਾਹੀਆਂ ਅਸੀਂ ਸੁਣਦੇ ਹਾਂ।
ਸੋ ਪਰਮੇਸ਼ਰ ਹੁਣ ਤੋਂ ਲੈ ਕੇ ਸਦੀਪ ਕਾਲ ਤੱਕ ਤੁਹਾਡੀ ਮਦਦ ਕਰਨ ਵਾਲਾ ਪਰਮੇਸ਼ਰ ਹੈ। ਇੱਕ ਦਿਨ ਦੋ ਦਿਨ ਨਹੀਂ ਹੈ। ਅਸੀਂ 130 ਜ਼ਬੂਰ ਨੂੰ ਵੀ ਪੜ੍ਹਾਂਗੇ ਜਰਾ ਕੁ ਧਿਆਨ ਦੇ ਨਾਲ। ਤੇ ਪਰਮੇਸ਼ਰ ਨੂੰ ਪੁਕਾਰਨਾ ਕਿੱਦਾਂ ਹੈ, ਕਿੱਦਾਂ ਪੁਕਾਰਨਾ ਹੈ?
ਡੂੰਘਿਆਈਆਂ ਵਿੱਚੋਂ ਪੁਕਾਰ।
ਡੂੰਘਿਆਈਆਂ ਦੇ ਵਿੱਚੋਂ ਗਹਿਰਾਈ ਦੇ ਨਾਲ ਪਰਮੇਸ਼ਰ ਨੂੰ ਪੁਕਾਰਨਾ ਹੈ। ਬੱਚਿਆਂ ਵਾਂਗੂ ਆਸ ਰੱਖਣੀ ਹੈ ਤੇ ਪੁਕਾਰਨਾ ਕਿੱਦਾਂ ਆ? ਗਹਿਰਾਈ ਦੇ ਨਾਲ, ਪੂਰਾ ਗਹਿਰਾਈ 'ਚ ਚਲੇ ਜਾਓ, ਉਹਨੂੰ ਪੁਕਾਰੋ ਉਸ ਪਰਮੇਸ਼ਰ ਨੂੰ, ਉਹ ਤੁਹਾਡੀ ਮਦਦ ਕਰਨਗੇ। ਹਾਲੇਲੂਇਆ। ਡੂੰਘਿਆਈਆਂ ਦੇ ਵਿੱਚੋਂ ਪਰਮੇਸ਼ਰ ਨੂੰ ਪੁਕਾਰਨਾ, ਚਾਹੇ ਤੁਸੀਂ ਕਿਸੇ ਵੀ ਹਾਲਾਤ ਵਿੱਚ ਹੋ, ਉੱਥੇ ਜਦੋਂ ਤੁਸੀਂ ਆਪਣੇ ਪਰਮੇਸ਼ਰ ਅੱਗੇ ਹੱਥ ਚੁੱਕ ਲੋਗੇ ਤੇ ਪਰਮੇਸ਼ਰ ਕਦੇ ਵੀ ਤੁਹਾਨੂੰ ਛੱਡਣਗੇ ਨਹੀਂ ਹੈ, ਉਹ ਕੱਢ ਲੈਣਗੇ। ਮੈਂ ਇਸ ਸਵੇਰੇ ਸਾਰਾ ਕੁਝ ਇਹ ਪੜ੍ਹਦੀ ਸੀਗੀ ਪਈ, 135 ਤੱਕ ਮੈਂ ਪੜ੍ਹਿਆ ਔਰ ਮੈਂ ਕਾਫੀ ਗੱਲਾਂ ਇਹਦੇ ਵਿੱਚ ਵੇਖੀਆਂ, ਕਾਫੀ ਗੱਲਾਂ। ਹਾਂਜੀ।
ਹੇ ਯਹੋਵਾ, ਡੂੰਘਿਆਈਆਂ ਵਿੱਚੋਂ ਮੈਂ ਤੈਨੂੰ ਪੁਕਾਰਿਆ।
ਡੂੰਘਿਆਈਆਂ ਵਿੱਚੋਂ ਯਹੋਵਾ ਮੈਂ ਤੈਨੂੰ ਪੁਕਾਰਿਆ।
ਪ੍ਰਭੂ ਜੀ, ਮੇਰੀ ਆਵਾਜ਼ ਨੂੰ ਸੁਣ।
ਹਾਂਜੀ।
ਤੇਰੇ ਕੰਨ ਮੇਰੀਆਂ ਅਰਜ਼ੋਈਆਂ ਦੀ ਆਵਾਜ਼ ਉੱਤੇ ਲੱਗੇ ਰਹਿਣ।
ਤੇਰੇ ਕੰਨ ਮੇਰੀਆਂ ਪ੍ਰਾਰਥਨਾਵਾਂ ਦੇ ਉੱਤੇ ਲੱਗੇ ਰਹਿਣ। ਧਿਆਨ ਨਾਲ ਸੁਣੋ ਇਸ ਗੱਲ ਨੂੰ। ਏਦਾਂ ਹੀ ਲੱਗ ਰਿਹਾ ਸਾਨੂੰ ਮਾਮੂਲੀ ਜਿਹਾ। ਪਰਮੇਸ਼ਵਰ ਤੇਰੇ ਕੰਨ ਲੱਗੇ ਰਹਿਣ ਮੇਰੀਆਂ ਅਰਦਾਸਾਂ ਤੇ, ਮੇਰੀਆਂ ਬੇਨਤੀਆਂ ਤੇ। ਤੇ ਜੇ ਅਰਦਾਸਾਂ ਬੇਨਤੀਆਂ ਹੀ ਨਹੀਂ ਕੀਤੀਆਂ ਤੇ ਫਿਰ ਕੰਨ ਪਰਮੇਸ਼ਰ ਕਾਹਦੇ ਤੇ ਲਾਵੇ? ਪਰਮੇਸ਼ਰ ਦੇ ਕੰਨ ਵੀ ਤਰਸਦੇ ਨੇ ਕਿ ਮੇਰੇ ਬੱਚੇ ਅਰਦਾਸਾਂ ਬੇਨਤੀਆਂ ਕਰਨ ਤੇ ਮੈਂ ਆਪਣਾ ਕੰਨ ਲਾਵਾਂ ਤੇ ਉਹਨਾਂ ਦੀ ਮੈਂ ਸੁਣਾਂ ਤੇ ਉਹਨਾਂ ਨੂੰ ਮੈਂ ਛਡਾਵਾਂ। ਪਰਸੋਂ ਮੈਨੂੰ ਫੋਨ ਆਇਆ ਇੱਕ, ਉਹ ਭੈਣ ਕਹਿੰਦੀ ਮੈਂ ਬਿਮਾਰ ਆ, ਬੜੀ ਦਰਦ ਹੋ ਰਿਹਾ, ਏਦਾਂ ਓਦਾਂ। ਤੇ ਚਲੋ ਦੂਰ ਰਹਿੰਦੇ ਨੇ, ਚਰਚ ਨਹੀਂ ਆਉਂਦੇ ਹੈਗੇ, ਤੇ ਦੋ ਤਿੰਨ ਵਾਰੀ ਚਰਚ ਆਏ ਨੇ। ਔਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਮੈਨੂੰ ਇਹ ਦੱਸ ਵੀ ਪ੍ਰਾਰਥਨਾ ਕਿੰਨੀ ਕੁ ਕਰਦੇ ਹੋ? ਚਲੋ ਚਰਚ ਤੇ ਤੁਸੀਂ ਕਹਿੰਦੇ ਹੋ ਕਿ ਦੂਰ ਹੈ, ਨਹੀਂ ਆਇਆ ਜਾਂਦਾ, ਪ੍ਰਾਰਥਨਾ ਕਿੰਨੀ ਕੁ ਕਰਦੇ ਹੋ? ਵਚਨ ਕਿੰਨਾ ਕੁ ਪੜ੍ਹਦੇ ਹੋ? ਨਾ ਵਚਨ, ਨਾ ਪ੍ਰਾਰਥਨਾ। ਤੇ ਮੈਂ ਕਿਹਾ ਫੇਰ ਨਾ ਚਰਚ ਆਉਣਾ ਹੈ, ਨਾ ਘਰ ਵਚਨ ਪੜ੍ਹਨਾ, ਨਾ ਘਰ ਪ੍ਰਾਰਥਨਾ ਕਰਨੀ ਹੈ, ਨਾ ਆਰਾਧਨਾ ਕਰਨੀ ਹੈ। ਤੇ ਫੇਰ ਮੈਂ ਕਿਹਾ ਹੁਣ ਤੂੰ ਜਦੋਂ ਜ਼ਿਆਦਾ ਬਿਮਾਰ ਹੋ ਗਈ ਹੈ, ਹੁਣ ਤੂੰ ਫੋਨ ਕਰਨ ਦਾ ਤੈਨੂੰ ਚੇਤਾ ਆ ਗਿਆ।
ਭਾਈ, ਜਦੋਂ ਤੁਸੀਂ ਪ੍ਰਾਰਥਨਾ ਨਹੀਂ ਕਰੋਗੇ ਤੇ ਪਰਮੇਸ਼ਰ ਕਾਹਦੇ ਤੇ ਕੰਨ ਲਾਵੇ? ਤੇ ਜੇ ਪ੍ਰਾਰਥਨਾ ਤੁਹਾਡੀਆਂ ਰੋਂਗ ਨੇ, ਕਈ ਵਾਰੀ ਅਸੀਂ ਪ੍ਰਾਰਥਨਾ ਹੀ ਉਲਟੀ ਸਿੱਧੀ ਕਰਾ ਲੈਂਦੇ ਹਾਂ ਤੇ ਉਹਦੇ ਤੇ ਪਰਮੇਸ਼ਰ ਕੰਨ ਲਾ ਲੈਂਦੇ ਨੇ। ਪ੍ਰਾਰਥਨਾ ਜੇ ਸਾਡੀਆਂ ਰੋਂਗ ਨੇ ਤੇ ਦੱਸੋ ਤੁਸੀਂ ਫਿਰ ਕੀ ਹੋਊਗਾ? ਕਈ ਵਾਰੀ ਅਸੀਂ ਪ੍ਰਾਰਥਨਾ ਹੀ ਗਲਤ ਕਰਾ ਲੈਂਦੇ ਹਾਂ। ਆਹ ਪ੍ਰਾਰਥਨਾ ਕਰ ਦਿਓ ਜੀ, ਆਹ ਪ੍ਰਾਰਥਨਾ ਕਰ ਦਿਓ ਜੀ, ਜਾਂ ਆਪ ਹੀ ਉਦਾਂ ਦੀ ਪ੍ਰਾਰਥਨਾ ਕਰ ਦਿੰਦੇ ਆ ਤੇ ਫਿਰ ਉਹਦੇ ਤੇ ਕੰਨ ਲੱਗ ਜਾਂਦੇ ਨੇ ਤੇ ਫਿਰ ਉਦਾਂ ਹੁੰਦਾ ਆ ਤੇ ਫਿਰ ਚੀਕਦੇ ਆ, ਫਿਰ ਤਕਲੀਫ ਹੁੰਦੀ ਹੈ। ਹੇ ਪਰਮੇਸ਼ਰ, ਮੇਰੀਆਂ ਅਰਜ਼ੋਈਆਂ ਤੇ ਕੰਨ ਲਾ ਤੇ ਮੇਰੀ ਆਵਾਜ਼ ਨੂੰ ਸੁਣ ਪਰਮੇਸ਼ਵਰ। ਹਾਂਜੀ।
ਹੇ ਯਹੋਵਾ, ਜੇ ਤੂੰ ਬਦੀਆਂ ਦਾ ਲੇਖਾ ਕਰਦਾ।
ਪਰਮੇਸ਼ਵਰ, ਧਿਆਨ ਨਾਲ ਸੁਣੋ। ਪਰਮੇਸ਼ਵਰ, ਜੇ ਤੂੰ ਮੇਰੇ ਪਾਪਾਂ ਦਾ ਲੇਖਾ ਕਰਦਾ,
ਤਾਂ ਪ੍ਰਭੂ ਜੀ, ਕੌਣ ਖੜਾ ਰਹਿ ਸਕਦਾ?
ਕੁਐਸਚਨ ਹੈ ਕਿ ਕੌਣ ਖਲੋ ਸਕਦਾ ਸੀ ਤੇਰੀ ਹਜ਼ੂਰੀ ਦੇ ਵਿੱਚ? ਜੇ ਪਰਮੇਸ਼ਰ ਸਾਡੀਆਂ ਬਦੀਆਂ ਦਾ ਲੇਖਾ ਲੈਣ ਲੱਗ ਜਾਵੇ ਤੇ ਉਹਦੀ ਹਜ਼ੂਰੀ 'ਚ ਇੱਕ ਵੀ ਨਹੀਂ ਖਲੋ ਸਕਦਾ। ਚਾਹੇ ਮੈਂ ਵਾਂ, ਚਾਹੇ ਤੁਸੀਂ ਹੋ, ਚਾਹੇ ਕਿੱਡਾ ਵੀ ਵੱਡਾ ਪਾਸਟਰ ਆਪਣੇ ਆਪ ਨੂੰ ਕਹਾਉਂਦਾ ਕਿਉਂ ਨਾ। ਇਸ ਪ੍ਰਿਥਵੀ ਦੇ ਉੱਤੇ ਚਾਹੇ ਕਿੱਡਾ ਵੀ ਕੋਈ ਧਰਮੀ ਹੈ, ਆਪਣੇ ਧਰਮੀ ਜਨ ਆਪਣੇ ਆਪ ਨੂੰ ਕਹਾਉਂਦਾ ਆ ਕਿ ਮੈਂ ਬੜਾ ਧਰਮੀ ਆ, ਮੈਂ ਬੜਾ ਪਵਿੱਤਰ ਆ, ਤੇ ਜਦੋਂ ਪਰਮੇਸ਼ਰ ਲੇਖਾ ਲਵੇ ਬਦੀਆਂ ਦਾ, ਤੇ ਉਹ ਲੋਕ ਖਲੋ ਨਹੀਂ ਸਕਣਗੇ। ਇਸ ਵਾਸਤੇ ਪਰਮੇਸ਼ਰ ਚਾਹੁੰਦੇ ਨੇ ਕਿ ਅਸੀਂ ਆਪਣੇ ਪਾਪਾਂ ਦੀ ਮਾਫੀ ਮੰਗ ਲਈਏ ਤਾਂ ਜੋ ਸਾਡਾ ਲੇਖਾ ਨਾ ਲਿਆ ਜਾਵੇ।
ਹਾਲੇਲੂਇਆ।
ਜੇ ਮਾਫੀ ਨਹੀਂ ਮੰਗਾਂਗੇ ਤੇ ਲੇਖਾ ਲਿਆ ਜਾਵੇਗਾ। ਪ੍ਰਭੂ ਲੇਖਾ ਲੈਣਗੇ। ਹਾਲੇਲੂਇਆ। ਫੋਨ ਬੰਦ ਕਰ ਦਿਓ। ਸੋ ਜੇ ਪਰਮੇਸ਼ਰ ਤੂੰ ਬਦੀਆਂ ਦਾ ਲੇਖਾ ਕਰਦਾ ਤੇ ਤੇਰੇ ਅੱਗੇ ਕੋਈ ਖਲੋ ਨਹੀਂ ਸੀ ਸਕਦਾ। ਉਹਦੇ ਕ੍ਰੋਧ ਅੱਗੇ ਫਿਰ ਕੋਈ ਵੀ ਖਲੋ ਨਹੀਂ ਸੀ ਸਕਦਾ। ਹਾਂਜੀ।
ਪਰ ਤੇਰੇ ਕੋਲ ਤਾਂ ਮਾਫੀ ਹੈ।
ਤੇਰੇ ਕੋਲੇ ਮਾਫੀ ਹੈ ਪਰਮੇਸ਼ਵਰ, ਅੱਜ ਮੇਰੀਆਂ ਬਦੀਆਂ ਨੂੰ ਮਾਫ ਕਰ ਦੇ, ਅੱਜ ਮੇਰੇ ਪਾਪਾਂ ਨੂੰ ਖਿਮਾ ਕਰ ਦੇ, ਅੱਜ ਮੇਰੇ ਤੇ ਦਇਆ ਕਰ, ਮੇਰੇ ਤੇ ਰਹਿਮ ਕਰ ਪਰਮੇਸ਼ਰ, ਕਿਉਂਕਿ ਮੈਂ ਜਾਣਦਾ ਵਾਂ, ਮੈਂ ਜਾਣਦੀ ਹਾਂ ਕਿ ਮੇਰੀਆਂ ਬਦੀਆਂ ਬਹੁਤ ਜ਼ਿਆਦਾ ਨੇ, ਉਹ ਲੇਖਿਓਂ ਬਾਹਰ ਨੇ।
ਪਰਮੇਸ਼ਰ, ਮੈਂ ਮਾਫੀ ਚਾਹੁੰਦਾ, ਮੈਂ ਮਾਫੀ ਚਾਹੁੰਦੀ ਹਾਂ। ਹਾਂਜੀ।
ਭਈ ਤੇਰਾ ਭੈ ਮੰਨਿਆ ਜਾਵੇ।
ਪਰਮੇਸ਼ਰ, ਆਪਣਾ ਡਰ ਮੇਰੇ ਅੰਦਰ ਰੱਖ ਕਿ ਮੈਂ ਤੇਰੇ ਤੋਂ ਡਰਦਾ ਕੰਬਦਾ ਹੋਇਆ, ਤੇਰੇ ਤੋਂ ਡਰਦੀ ਕੰਬਦੀ ਹੋਈ, ਪ੍ਰਭੂ ਜੀ, ਤੇਰੀ ਮਹਿਮਾ ਕਰਾਂ, ਤੇਰੀ ਵਡਿਆਈ ਕਰਾਂ। ਮੇਰੇ ਅੰਦਰ ਆਪਣਾ ਡਰ ਪਾ, ਆਪਣਾ ਭੈ ਪਾ। ਬਾਈਬਲ 'ਚ ਲਿਖਿਆ ਕਿ ਵੀ ਬੁੱਧ ਦਾ ਜਿਹੜਾ ਅਸਲ ਮੂਲ ਹੈ, ਉਹ ਯਹੋਵਾ ਦਾ ਡਰ ਹੈ, ਉਹ ਪਰਮੇਸ਼ਰ ਦਾ ਭੈ ਆ। ਜਿਹੜੇ ਪਰਮੇਸ਼ਰ ਦੇ ਭੈ ਵਿੱਚ ਨੇ, ਉਹ ਬੁੱਧਵਾਨ ਨੇ। ਜਿਹੜੇ ਪਰਮੇਸ਼ਰ ਦੇ ਡਰ ਵਿੱਚ ਨੇ, ਉਹ ਬੁੱਧਵਾਨ ਨੇ, ਕਿਉਂਕਿ ਡਰਾਂਗੇ ਪਰਮੇਸ਼ਰ ਤੇ ਫਿਰ ਅਸੀਂ ਕੋਈ ਵੀ ਜਿਹੜੀਆਂ ਗੱਲਾਂ ਲਿਖੀਆਂ ਨੇ ਹੰਕਾਰ ਦੀਆਂ, ਬੁਰੀਆਂ, ਉਹ ਨਹੀਂ ਅਸੀਂ ਕਰਾਂਗੇ। ਜੇ ਪਰਮੇਸ਼ਰ ਦੇ ਡਰ ਵਿੱਚ ਰਵਾਂਗੇ ਤੇ ਆਪਣੇ ਪਾਪਾਂ ਨੂੰ ਯਾਦ ਕਰਕੇ ਤੇ ਉਹਨਾਂ ਦੀ ਮਾਫੀ ਵੀ ਮੰਗ ਲਵਾਂਗੇ ਅਸੀਂ। ਹਾਲੇਲੂਇਆ। ਹਾਂਜੀ।
ਮੈਂ ਯਹੋਵਾ ਨੂੰ ਉਡੀਕਦਾ ਹਾਂ।
ਮੈਂ ਯਹੋਵਾ ਨੂੰ ਉਡੀਕਦਾ ਵਾਂ, ਮੇਰੀ ਜਾਨ ਵੀ ਯਹੋਵਾ ਨੂੰ ਉਡੀਕਦੀ ਹੈ।
ਮੇਰੀ ਜਾਨ ਵੀ ਉਡੀਕਦੀ ਹੈ।
ਜੀ।
ਅਤੇ ਉਹਦੇ ਬਚਨ ਉੱਤੇ ਮੇਰੀ ਆਸ ਹੈ।
ਉਹਦੇ ਵਚਨ ਦੇ ਉੱਤੇ ਆਸ ਰੱਖਣੀ। ਪਰਮੇਸ਼ਰ ਦੇ ਮੁਖ ਚੋਂ ਜੋ ਸ਼ਬਦ ਨਿਕਲੇ ਨੇ, ਭਲਾਈ ਦੇ, ਚੰਗਿਆਈ ਦੇ, ਵਫਾਦਾਰੀ ਦੇ, ਪ੍ਰਭੂ ਦੀਆਂ ਬਰਕਤਾਂ ਦੇ, ਉਹਦੇ ਉੱਤੇ ਆਸ ਰੱਖਣੀ ਆ। ਪਰਮੇਸ਼ਰ, ਮੈਂ ਤੈਨੂੰ ਹੀ ਉਡੀਕਦਾ, ਤੇਰੇ ਵੱਲ ਹੀ ਵੇਖਦਾ, ਮੈਂ ਤੈਨੂੰ ਹੀ ਉਡੀਕਦਾ, ਤੈਨੂੰ ਹੀ ਉਡੀਕਦੀ ਹਾਂ। ਔਰ ਤੇਰੇ ਜੋ ਵਚਨ ਬੋਲੇ ਨੇ ਪਰਮੇਸ਼ਰ ਤੁਸੀਂ, ਉਹਦੇ ਤੇ ਮੈਂ ਆਸ ਲਾ ਕੇ ਬੈਠਾ ਵਾਂ ਕਿ ਉਹ ਵਚਨ ਮੇਰੇ ਜੀਵਨ 'ਚ ਕੰਮ ਕਰੇਗਾ। ਹਾਲੇਲੂਇਆ, ਹਾਲੇਲੂਇਆ। ਵਚਨ ਹੀ ਤੁਹਾਨੂੰ ਛੁਡਾਵੇਗਾ। ਹਾਂਜੀ।
ਜਿੰਨਾ ਪਹਿਰੇ ਵਾਲੇ ਸਵੇਰ ਨੂੰ, ਹਾਂ, ਜਿੰਨਾ ਪਹਿਰੇ ਵਾਲੇ ਸਵੇਰ ਨੂੰ, ਓਨਾ ਹੀ ਵੱਧ ਮੇਰੀ ਜਾਨ ਪ੍ਰਭੂ ਨੂੰ ਉਡੀਕਦੀ ਹੈ।
ਹਾਂਜੀ। ਹਾਲੇਲੂਇਆ। ਇਹਦਾ ਮਤਲਬ ਕੀ ਹੈ? ਜਿੰਨਾ ਪਹਿਰੇ ਵਾਲੇ ਸਵੇਰ ਨੂੰ, ਜਿੰਨਾ ਪਹਿਰੇ ਵਾਲੇ ਸਵੇਰ ਨੂੰ, ਓਨਾ ਵੱਧ, ਯਾਨੀ ਕਿ ਉਸ ਤੋਂ ਵੀ ਵੱਧ ਮੇਰੀ ਜਾਨ ਮੇਰੇ ਪਰਮੇਸ਼ਵਰ ਨੂੰ ਉਡੀਕਦੀ ਹੈ। ਇਹਦਾ ਮਤਲਬ ਪਤਾ ਕੀ ਹੈ? ਜਿਹੜੇ ਰਾਤ ਨੂੰ ਡਿਊਟੀ ਕਰਦੇ ਨੇ, ਜਿਹੜੇ ਰਾਤ ਨੂੰ ਡਿਊਟੀਆਂ ਕਰਦੇ ਆ ਨਾ, ਉਹਨਾਂ ਨੂੰ ਪੁੱਛੋ ਕਿ ਉਹ ਕਿੱਦਾਂ ਸਵੇਰ ਦੀ ਉਡੀਕ ਕਰਦੇ ਨੇ ਕਿ ਕਦੋਂ ਸਵੇਰ ਹੋਵੇ ਤੇ ਜਾ ਕੇ ਆਪਣੇ ਘਰ ਵਿੱਚ ਅਸੀਂ ਨਹਾਈਏ ਧੋਈਏ, ਖਾਈਏ ਪੀਏ ਤੇ ਜਾ ਕੇ ਆਰਾਮ ਕਰੀਏ। ਇਹਦਾ ਮਤਲਬ ਇਹ ਹੈ, ਜਿਹੜੇ ਪਹਿਰਾ ਦਿੰਦੇ ਨੇ ਰਾਤ ਨੂੰ, ਖਤਰਨਾਕ ਜਗ੍ਹਾ ਤੇ ਪਹਿਰਾ ਦਿੰਦੇ ਨੇ ਤੇ ਉਹ ਉਡੀਕਦੇ ਨੇ ਕਿ ਕਦੋਂ ਦਿਨ ਚੜ੍ਹੇ। ਉਸ ਤੋਂ ਵੀ ਵੱਧ ਕਹਿੰਦਾ ਹੈ, ਹੇ ਪਿਤਾ, ਮੇਰੀ ਜਾਨ ਤੈਨੂੰ ਉਡੀਕਦੀ ਹੈ ਬਈ, ਤੈਨੂੰ ਉਡੀਕਦੀ ਹੈ ਪਰਮੇਸ਼ਰ। ਇਦਾਂ ਦੀ ਤੁਹਾਡੀ ਜਾਨ ਹੋਣੀ ਚਾਹੀਦੀ ਏ, ਇਦਾਂ ਦਾ ਤੁਹਾਡਾ ਉਡੀਕਣਾ ਹੋਣਾ ਚਾਹੀਦਾ ਪਰਮੇਸ਼ਵਰ ਨੂੰ।
ਏਦਾਂ ਉਡੀਕੋ ਆਪਣੇ ਪਰਮੇਸ਼ਰ ਨੂੰ, ਤਾਂਘ ਰੱਖੋ ਉਹਦੀ, ਉਡੀਕੋ ਉਹਨੂੰ। ਹਾਲੇਲੂਇਆ। ਕਾਹਲੇ ਨਾ ਪੈ ਜਾਇਆ ਕਰੋ। ਕਈ ਵਾਰੀ ਅਸੀਂ ਕੁਛ ਕੋਈ ਕੰਮ ਨਹੀਂ ਹੁੰਦਾ ਤੇ ਕਾਹਲੇ ਪੈ ਜਾਂਦੇ ਆ। ਉਡੀਕ ਕਰੋ। ਮੈਂ ਸਬਰ ਦੇ ਨਾਲ ਆਸ ਰੱਖ ਕੇ ਯਹੋਵਾ ਦੀ ਕਰਦਾ ਸੀ ਇੰਤਜ਼ਾਰੀ, ਤਦ ਉਸਨੇ ਮੇਰੇ ਤੇ ਤਰਸ ਖਾ ਕੇ ਸੁਣੀ ਮੇਰੀ ਸਾਰੀ, ਆਹੋ ਮੇਰੀ ਸਾਰੀ। ਉਹ ਖਤਰੇ ਦੇ ਟੋਏ ਤੇ ਖੋਭਿਆਂ ਚੋਂ ਮੈਨੂੰ ਲਿਆਇਆ ਕੱਢ ਕੇ ਬਾਹਰ। ਚਟਾਨ ਉੱਤੇ ਰੱਖੇ ਪੈਰ ਮੇਰੇ, ਬਖਸ਼ੀ ਕਦਮਾਂ ਤੇ ਉਸਤਵਾਰੀ। ਹਾਲੇਲੂਇਆ। ਸਬਰ ਦੇ ਨਾਲ ਆਪਣੇ ਪਰਮੇਸ਼ਰ ਦਾ ਇੰਤਜ਼ਾਰ ਕਰੋ, ਉਹਨੂੰ ਉਡੀਕੋ, ਉਹਦੀ ਦਇਆ ਨੂੰ ਉਡੀਕੋ, ਉਹ ਦਇਆ ਕਰੇਗਾ, ਉਹ ਤੁਹਾਡੇ ਸਬਰ ਨੂੰ ਵੇਖੇਗਾ ਪਰਮੇਸ਼ਰ। ਹਾਂਜੀ।
ਹੇ ਇਜ਼ਰਾਈਲ, ਯਹੋਵਾ ਦੀ ਆਸ ਰੱਖ, ਕਿਉਂ ਜੋ ਯਹੋਵਾ ਕੋਲ ਦਇਆ ਹੈ।
ਪਰਮੇਸ਼ਰ ਦੇ ਕੋਲ ਕੀ ਹੈ? ਦਇਆ। ਜਿਹੜੇ ਉਹਨੂੰ ਉਡੀਕਦੇ ਆ ਨਾ, ਉਹਨਾਂ ਦੇ ਵਾਸਤੇ ਉਹਦੇ ਕੋਲ ਦਇਆ ਆ। ਜਿਹੜੇ ਉਹਨੂੰ ਉਡੀਕਦੇ ਨੇ, ਉਹਨਾਂ ਦੇ ਵਾਸਤੇ ਪਰਮੇਸ਼ਰ ਦੀ ਦਇਆ ਪ੍ਰਗਟ ਹੁੰਦੀ ਹੈ। ਦਇਆ ਆ ਪਰਮੇਸ਼ਰ ਦੇ ਕੋਲ, ਦਿਆਲੂ ਪਰਮੇਸ਼ਰ ਹੈ। ਉਹਦੀ ਦਇਆ ਸਾਗਰਾਂ ਤੋਂ ਵੀ ਡੂੰਘੀ ਹੈ। ਜਿੰਨਾ ਉੱਚਾ ਆਕਾਸ਼ ਧਰਤੀ ਤੋਂ ਹੈ, ਬਾਈਬਲ ਦੱਸਦੀ, ਇੰਨੀ ਵੱਡੀ ਤੇਰੀ ਦਇਆ ਪਰਮੇਸ਼ਰ ਤੇਰੇ ਡਰਨ ਵਾਲੇ ਲੋਕਾਂ ਦੇ ਉੱਤੇ ਹੈ। ਉਹਨੂੰ ਉਡੀਕਣ ਵਾਲੇ ਜਿਹੜੇ ਆ, ਉਹਦੇ ਤੇ ਅੱਖੀਆਂ ਲਾਉਣ ਵਾਲੇ, ਜਿੰਨੇ ਯਹੋਵਾ ਨੂੰ ਤੱਕਦੇ ਨੇ, ਲਿਖਿਆ ਆ, ਉਹ ਸ਼ਰਮਿੰਦਾ ਨਹੀਂ ਹੋਣਗੇ। ਸ਼ਰਮਿੰਦਾ ਉਹ ਹੋਣਗੇ ਜਿਹੜੇ ਮੱਲੋ ਮੱਲੀ ਧੋਖਾ ਦਿੰਦੇ ਨੇ। ਜਿੰਨੇ ਯਹੋਵਾ ਵੱਲ ਤੱਕਦੇ ਨੇ, ਜਿੰਨਿਆਂ ਨੇ ਉਹਦੇ ਤੇ ਆਸ ਰੱਖੀ ਹੈ, ਜਿੰਨੇ ਉਹਨੂੰ ਵੇਖਦੇ ਨੇ ਪਏ, ਉਹਨੂੰ ਉਡੀਕਦੇ ਨੇ ਪਏ, ਉਹ ਕਦੀ ਵੀ, ਕਦੀ ਵੀ, ਕਦੀ ਵੀ ਲੱਜਿਆਵਾਨ ਨਹੀਂ ਹੋਣਗੇ। ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਹਾਂਜੀ।
ਅਤੇ ਉਹਦੇ ਕੋਲ ਨਿਸਤਾਰਾ ਕਾਫੀ ਹੈ।
ਉਹਦੇ ਕੋਲੇ ਨਿਸਤਾਰਾ ਕਾਫੀ ਹੈ। ਹਾਲੇਲੂਇਆ। ਪਰਮੇਸ਼ਰ ਕੋਲ ਨਿਸਤਾਰਾ ਆ, ਦਇਆ ਆ, ਕਿਰਪਾ ਆ। ਹਾਲੇਲੂਇਆ। ਹਾਂਜੀ।
ਅਤੇ ਉਹ ਇਜ਼ਰਾਈਲ ਨੂੰ ਉਸ ਦੀਆਂ ਸਾਰੀਆਂ ਬਦੀਆਂ ਤੋਂ ਨਿਸਤਾਰਾ ਦੇਵੇਗਾ।
ਸਾਰੀਆਂ ਬਦੀਆਂ ਤੋਂ, ਸਾਰੇ ਭੈਜਲਾਂ ਤੋਂ ਪਰਮੇਸ਼ਵਰ ਤੁਹਾਨੂੰ ਨਿਸਤਾਰਾ ਦੇਵੇਗਾ। ਸਾਰੀਆਂ ਬਦੀਆਂ ਤੋਂ, ਸਾਰੇ ਭੈਜਲਾਂ ਤੋਂ ਪਰਮੇਸ਼ਵਰ ਨਿਸਤਾਰਾ ਦੇਵੇਗਾ। ਹਾਲੇਲੂਇਆ। ਉਹਦੇ ਕੋਲ ਨਿਸਤਾਰਾ ਆ, ਉਹਦੇ ਕੋਲ ਦਇਆ ਆ, ਉਹਦੇ ਕੋਲ ਰਹਿਮ ਹੈ। ਉਹਦੇ ਤੇ ਆਸ ਰੱਖੋ। ਉਹਦੇ ਤੇ ਆਸ ਰੱਖਣ ਵਾਲੇ ਕਦੀ ਸ਼ਰਮਿੰਦਾ ਨਹੀਂ ਹੋਣਗੇ। ਹਾਲੇਲੂਇਆ। ਹਾਲੇਲੂਇਆ। ਆਓ ਸਾਰੇ ਅਸੀਂ ਖੜੇ ਹੋ ਜਾਵਾਂਗੇ, ਆਪਣੇ ਹੱਥਾਂ ਨੂੰ ਸਵਰਗ ਵੱਲ ਉਠਾਵਾਂਗੇ ਔਰ ਆਪਣੇ ਪਾਪਾਂ ਦੀ ਮਾਫੀ ਮੰਗਾਂਗੇ, ਕਿਉਂਕਿ ਬਾਈਬਲ 'ਚ ਆਪਾਂ ਹੁਣੇ ਵਚਨ ਨੂੰ ਪੜ੍ਹਿਆ ਕਿ ਪਰਮੇਸ਼ਰ ਜੇ ਤੂੰ ਬਦੀਆਂ ਦਾ ਲੇਖਾ ਲੈਂਦਾ ਤੇ ਕੋਈ ਵੀ ਤੇਰੇ ਅੱਗੇ ਖਲੋ ਨਹੀਂ ਸੀ ਸਕਦਾ। ਪਰਮੇਸ਼ਰ ਦੇ ਉੱਤੇ ਭਰੋਸਾ ਰੱਖਣਾ, ਆਸ ਰੱਖਣੀ, ਆਪਣੇ ਹੱਥਾਂ ਨੂੰ ਸਵਰਗ ਵੱਲ ਚੁੱਕੋ। ਪਰਮੇਸ਼ਰ, ਮੈਂ ਬੱਚਿਆਂ ਵਾਲੀ ਆਸ